ਭਾਜਪਾ ਵੱਲੋਂ ਲੋਕ ਸਭਾ ਚੋਣਾਂ ਦੀ ਤਿਆਰੀ ਖਿੱਚ ਲਈ ਗਈ ਹੈ, ਜਿਸ ਦੌਰਾਨ ਉਹਨਾਂ ਨੇ 23 ਸੂਬਿਆਂ ਦੇ ਚੋਣ ਇੰਚਾਰਜ ਲਗਾਏ ਨੇ। ਪੰਜਾਬ ਦੇ ਵਿੱਚ ਵਿਜੇ ਰੂਪਾਨੀ ਨੂੰ ਇੰਚਾਰਜ ਲਗਾਇਆ ਗਿਆ ਹੈ ਤੇ ਡਾਕਟਰ ਨਰਿੰਦਰ ਸਿੰਘ ਨੂੰ ਸਹਿ ਇੰਚਾਰਜ ਬਣਾਇਆ ਗਿਆ। ਆਮ ਆਦਮੀ ਪਾਰਟੀ ਦੇ ਵਿਧਾਇਕ ਵਿਜੇ ਕੁੰਵਰ ਪ੍ਰਤਾਪ ਸਿੰਘ ਨੇ ਮੁੱਖ ਮੰਤਰੀ ਅਤੇ ਆਪਣੀ ਸਰਕਾਰ ਤੇ ਨਿਸ਼ਾਨਾ ਸਾਧਿਆ। ਉਹਨਾਂ ਨੇ ਸੋਸ਼ਲ ਮੀਡੀਆ ਤੇ ਪੋਸਟ ਅਪਲੋਡ ਕਰਕੇ ਕਿਹਾ ਕਿ ਹੁਣ ਤਾਂ ਤੁਹਾਡਾ ਪੀਏ ਵੀ ਮੇਰਾ ਫੋਨ ਸੁਣ ਕੇ ਰਾਜੀ ਨਹੀਂ। ਕੱਲ੍ਹ ਦੀ ਫਰੀਦਕੋਟ ਅਦਾਲਤ ਦੇ ਕੇਸ ਵਿੱਚ ਉਹਨਾਂ ਨੇ ਕਿਹਾ ਕਿ ਮੈਂ ਉੱਥੇ ਮਿਲਾਂਗਾ। ਨਵਜੋਤ ਸਿੱਧੂ ਦੇ ਖਿਲਾਫ ਕਾਰਵਾਈ ਕਰਨ ਦੀ ਬਜਾਏ ਕਰੀਬੀਆਂ ਤੇ ਰਾਜਾ ਵੜਿੰਗ ਨੇ ਸੁੱਟੀ ਗਾਜ। ਮੋਗੇ ਸਿੱਧੂ ਦੀ ਰੈਲੀ ਕਰਾਉਣ ਵਾਲੇ ਸੀਨੀਅਰ ਆਗੂ ਮਹੇਸ਼ਇੰਦਰ ਸਿੰਘ, ਨਿਹਾਲ ਸਿੰਘ ਵਾਲਾ ਤੇ ਧਰਮਪਾਲ ਸਿੰਘ ਨੂੰ ਪਾਰਟੀ 'ਚੋਂ ਮੁਅੱਤਲ ਕਰ ਦਿੱਤਾ ਹੈ। ਹੁਣ ਆਉਣ ਵਾਲੇ ਦਿਨਾਂ 'ਚ ਕਾਂਗਰਸ 'ਚ ਹੋਰ ਕਾਢੋ ਕਲੇਸ਼ ਵਧਣ ਦੇ ਆਸਾਰ। ਭਾਨਾ ਸਿੱਧੂ ਦੇ ਹੱਕ 'ਚ ਨਿਰਤੇਕ ਖਹਿਰਾ। ਉਹਨਾਂ ਨੇ ਕਿਹਾ ਕਿ ਪੁਲਿਸ ਤੰਤਰ ਦੀ ਦੁਰਵਰਤੋਂ ਕਰਕੇ ਬਦਲਾ ਲੈਣ ਦਾ ਸਭ ਤੋਂ ਹੇਠਲਾ ਪੱਧਰ ਵਰਤ ਰਹੀ ਹੈ ਸਰਕਾਰ। ਸਰਦਾਰ ਖਹਿਰਾ ਨੇ ਕਿਹਾ, ਮੇਰੇ ਵਾਂਗ ਭਾਨਾ ਸਿੱਧੂ ਨੂੰ ਵੀ ਝੂਠੇ ਕੇਸ 'ਚ ਫਸਾਇਆ ਗਿਆ, ਉਹ ਵੀ ਸੱਚਾਈ ਦਾ ਸਾਥ ਦੇਣ ਦੀ ਭੁਗਤ ਰਿਹਾ ਹੈ ਸਜ਼ਾ। ਭਾਨਾ ਸਿੱਧੂ ਦੇ ਹੱਕ 'ਚ ਕਿਸਾਨ ਜਥੇਬੰਦੀਆਂ ਵੀ ਆ ਗਈਆਂ ਹਨ। ਕਿਸਾਨਾਂ ਨੇ ਅੱਜ ਉਹਦੇ ਪਿੰਡ ਤੋਂ ਰੋਸ ਮੁਜ਼ਾਹਰਾ ਕਰਕੇ ਸਰਕਾਰ ਵਿਰੁੱਧ ਬਿਗਲ ਵਜਾਉਣ ਦਾ ਐਲਾਨ ਕੀਤਾ ਹੈ। News bureau, mission Punjab.